ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਨਾ ਜਿੱਦਾਂ ਵੀਰ ਜੀ ਆ ਇੱਕ, ਉਹ ਵੀਰ ਜੀ ਹੁਣੀ ਕਹਿਣ ਲੱਗ ਪਏ ਪ੍ਰਧਾਨ ਆ, ਪ੍ਰਧਾਨ ਆ, ਪ੍ਰਧਾਨ। ਗੱਲ ਪਤਾ ਕੀ ਹੁੰਦੀ ਆ? ਜਦੋਂ ਇਨਸਾਨ ਇਦਾਂ ਮਤਲਬ ਸੇਵਾ ਭਾਵਨਾ ਨਾਲ, ਨਿਹਚਾ ਦੇ ਨਾਲ ਸੇਵਾ ਕਰਦਾ ਨਾ, ਉਹਦੀ ਲਗਨ ਦੇਖ ਕੇ ਉਹਨੂੰ ਸਾਰੇ ਕਹਿੰਦੇ ਵੀ ਇਹ ਜੇ ਪ੍ਰਧਾਨ ਆ ਨਾ, ਵੀ ਇਹ ਬੰਦਾ ਸਾਡੇ ਨਾਲੋਂ ਵੱਧ ਸੇਵਾ ਕਰਦਾ, ਬੰਦਾ ਤਾਂ ਹੀ ਕਿਸੇ ਨੂੰ ਕਹਿੰਦਾ, ਮਾਣ ਸਤਿਕਾਰ ਤਾਂ ਹੀ ਦਿੰਦਾ।
ਪ੍ਰਧਾਨ ਆ ਜੀ, ਜੀ। ਬਸ, ਬਸ, ਬਸ ਜੀ।
ਤੇ ਉਹਦੇ ਵਿੱਚ ਕੁਝ ਗੁਣ ਹੋਵੇ ਤਾਂ ਹੀ ਦੇ ਹੁੰਦਾ।
ਤਾਂ ਹੀ ਗੁਣ ਹੁੰਦੇ, ਤਾਂ ਹੀ।
ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਜੀ ਤੁਹਾਨੂੰ?
3 ਸਾਲ ਹੋ ਗਏ।
ਇੱਥੇ ਲੁਧਿਆਣੇ ਤੋਂ ਨੇ ਤੁਸੀਂ?
ਲੁਧਿਆਣੇ ਤੋਂ।
ਨਹੀਂ, ਇਹ ਵੀਰ ਜੀ ਦਾ ਤੁਹਾਨੂੰ ਪ੍ਰਧਾਨ ਕਹਿੰਦੇ, ਤੁਸੀਂ ਹੱਥ ਜੋੜੀ ਜਾਂਦੇ, ਨਹੀਂ, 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 ਨਹੀਂ।
ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਆ ਜੀ, ਸੰਗਤ ਦੀ ਇਹਨਾਂ ਨੇ ਇੰਨਾ ਮਾਣ ਬਖਸ਼ਿਆ ਤੇ ਬਾਬਾ ਦੀਪ ਸਿੰਘ ਜੀ ਦੇ ਕੋਟ ਕੋਟ ਸ਼ੁਕਰਾਨਾ ਕਿ ਮੈਂ ਇੰਨੇ ਜੋਗਾ ਹੈ ਹੀ ਨਹੀਂ ਜਿੰਨੇ ਜੋਗਾ ਇਹਨਾਂ ਨੇ ਮੈਨੂੰ ਕਰਤਾ।
ਪ੍ਰਧਾਨ ਕਹਾਉਣ ਵਾਲੇ ਨਾ ਪ੍ਰਧਾਨਗੀਆਂ 'ਚ ਹੀ ਰਹਿ ਜਾਂਦੇ ਆ, ਉਹ ਸੇਵਾ ਨਹੀਂ ਕਰਦੇ ਫਿਰ।
ਤਾਂ ਨਿਮਾਣੇ ਹੋ ਕੇ ਮਹਾਰਾਜ ਸੇਵਾ ਲਈ ਜਾਣ। ਲੁਧਿਆਣੇ ਤੋਂ ਆਉਂਦੇ ਆ, ਇਹ ਸਾਡਾ ਸਾਰਾ ਪਰਿਵਾਰ ਹੀ ਹੈ, ਕੋਈ ਕਿੱਥੋਂ ਆਉਂਦਾ, ਕੋਈ ਕਿੱਥੋਂ ਆਉਂਦਾ। ਇਹ ਸਾਰੇ ਕੋਈ ਪ੍ਰਧਾਨ ਨਹੀਂ, ਗੁਰੂ ਘਰ ਦੇ ਸੇਵਾਦਾਰ ਨੇ, ਅਸੀਂ ਸੇਵਾਦਾਰ ਹਾਂ। ਬਾਬਾ ਜੀ ਨੇ ਸਾਨੂੰ ਕਿਰਪਾ ਦਿੱਤੀ ਹੈ ਤੇ ਜੋ ਵੀ ਹੈ ਮਹਾਰਾਜ।
ਦੇਖੋ, ਅਸੀਂ ਪ੍ਰਧਾਨ ਨਹੀਂ, ਅਸੀਂ ਇਸ ਦਰ ਦੇ ਕੂਕਰ ਆ।
ਕੂਕਰ ਹੀ ਆ ਜੀ, ਕੂਕਰ ਹੀ ਆ ਅਸੀਂ।
ਅਸੀਂ ਤਾਂ ਇਹ ਅਰਦਾਸ ਅਸੀਂ ਵੀ ਕਰਦੇ ਹੁੰਦੇ ਆ, ਬਾਬਾ ਜੀ ਸਾਨੂੰ ਇਸ ਦਰ ਦੇ ਕੁੱਤੇ ਹੀ ਰੱਖ ਲਓ।
ਬਸ।
ਇਹ ਤੇ ਹੈ ਹੀ ਹੈ।
ਮਹਾਰਾਜ ਦੇ ਸੰਗਤ ਦੇ ਚਰਨਾਂ ਦੀ ਧੂੜ ਹੀ
ਅਸੀਂ ਤਾਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਐਤਵਾਰ ਸਾਨੂੰ ਮਹਾਰਾਜ ਬਸ ਲੁਧਿਆਣੇ ਤੋਂ ਇੱਥੇ ਬੁਲਾ ਲੈਂਦੇ ਨੇ ਤੇ ਸਾਨੂੰ ਸੇਵਾ ਅਸੀਂ ਕਰਨ ਜੋਗੇ ਹੈ ਹੀ ਨਹੀਂ, ਪਰ ਫਿਰ ਵੀ ਮਹਾਰਾਜ ਕਰਵਾਈ ਜਾ ਰਹੇ ਨੇ ਸੇਵਾ।
ਆਪ ਹੀ ਕਰਾਉਣਾ। ਇਹ ਸਾਰੇ ਇਦਾਂ ਉੱਥੇ ਪ੍ਰਸ਼ਾਦਾ ਪਕਾ ਕੇ ਲੈ ਕੇ ਆਉਂਦੇ?
ਨਹੀਂ, ਇਹ ਸਾਰੀ ਸੰਗਤ ਸਾਰੀ ਸੰਗਤ ਰਲ ਕੇ ਅਸੀਂ ਕਰ ਰਹੇ ਹਾਂ।
ਸਾਰੀ ਸੰਗਤ ਇੱਥੇ।
ਨਹੀਂ, ਆਹ ਜਿਹੜੀ ਆਹ ਸੰਗਤ ਸਾਰੀ ਪਕਾ ਰਹੀ ਹੈ ਲੁਧਿਆਣੇ ਦੇ, ਉਹ ਜਿਹੜਾ ਨਾਲ ਰਲ ਕੇ ਜਾਂਦੀ
ਨਹੀਂ, ਕੋਈ ਲੁਧਿਆਣੇ ਤੋਂ ਹੈ, ਕੋਈ ਜੀਰੇ ਤੋਂ ਹੈ, ਕੋਈ ਮੋਗੇ ਤੋਂ ਹੈ।
ਮਤਲਬ ਪ੍ਰਬੰਧ ਤੁਸੀਂ ਕਰਦੇ ਹੋ?
ਨਹੀਂ, ਸਾਰਾ ਪਰਿਵਾਰ ਹੀ ਹੈ ਇਕੱਠਾ।
ਨਹੀਂ, ਮਤਲਬ ਜਿੱਦਾਂ ਇੱਕ ਹੁੰਦਾ, ਇੱਕ ਜ਼ਿੰਮੇਵਾਰੀ ਹੁੰਦੀ ਆ।
ਪਾਣੀ, ਦਾਲ, ਪ੍ਰਸ਼ਾਦਾ ਜਿਵੇਂ ਕੋਈ ਨਾ ਕੋਈ ਦੇ ਜਾਂਦਾ ਸਾਰਾ, ਉੱਦਾਂ ਫਿਰ ਸੰਗਤ ਜਿਵੇਂ ਜਿਵੇਂ ਇੱਥੇ ਆਉਂਦੀ ਆ, ਉਵੇਂ ਉਵੇਂ ਕੋਈ ਲੰਗਰ ਦੀ ਸੇਵਾ ਇੱਥੇ ਪ੍ਰਸ਼ਾਦਿਆਂ ਦੀ ਸੇਵਾ ਤੇ ਹੁੰਦਾ, ਕੋਈ ਭਾਂਡੇ ਦੀ ਸੇਵਾ ਤੇ ਹੋ ਜਾਂਦਾ, ਕੋਈ ਚਾਹ ਦੀ ਸੇਵਾ ਤੇ ਹੋ ਜਾਂਦਾ। ਸਾਰੇ ਰਲ ਮਿਲ ਕੇ ਕੋਈ ਨਾ ਕੋਈ ਅਲੱਗ-ਅਲੱਗ ਸ਼ਹਿਰਾਂ ਤੋਂ ਇੱਥੇ ਆ ਕੇ ਆਪਦੀ ਡਿਊਟੀ ਸਾਂਭ ਲੈਂਦਾ ਜਿਵੇਂ ਕਹਿੰਦੇ।
ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਦੇਖੋ ਇੱਧਰ ਛੋਟਾ ਬੱਚਾ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਮੈਂ ਠੀਕ।
ਫਤਿਹ ਬੁਲਾਉਣੀ ਆਪਾਂ ਕਿਹੜਾ ਨਹੀਂ ਬੁਲਾਉਣੀ? ਚਲ ਠੀਕ ਹੈ।
ਇਹ ਸੰਗਤ ਹੈ
ਚਲੋ ਠੀਕ ਹੈ ਜੀ।
ਐਤਵਾਰ ਦਾ ਦਿਨ ਸਪੈਸ਼ਲ ਦਾ ਨਾ ਚਾਅ ਚੜ੍ਹਿਆ ਹੁੰਦਾ ਸੀ ਵੀ ਐਤਵਾਰ ਆਵੇ ਜਲਦੀ ਜਲਦੀ, ਕੰਮ ਤੋਂ ਛੁੱਟੀ ਹੋ ਜੇ ਪਰ ਐਤਵਾਰ ਨਾ ਛੁੱਟੀ ਹੋਵੇ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।